ਸਤਿ ਸ੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਅਤੇ ਪੈਲ ਦੇ ਵਿੱਚ ਸੇਠੀ ਸ਼ੂਜ਼ ਨਾਂ ਦੀ ਦੁਕਾਨ ਕਰਨ ਵਾਲੇ ਹਨੀ ਸੇਠੀ, ਜੋ ਕਿ ਅਕਸਰ ਸੋਸ਼ਲ ਮੁੱਦਿਆਂ ਤੇ ਵੀ ਬੋਲਦੇ ਨੇ ਤੇ ਸਮਾਜ ਸੇਵਾ ਵੀ ਕਰਦੇ ਨੇ, ਉਹਨਾਂ ਦੇ ਪਰਿਵਾਰ ਦਾ ਇੱਕ ਮਾਮਲਾ ਬੀਤੇ ਇੱਕ ਦੋ ਦਿਨਾਂ ਤੋਂ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਹੈ, ਜਦੋਂ ਉਹਨਾਂ ਦੀ ਧਰਮ ਪਤਨੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਉਸ ਦੀ ਪਤਨੀ ਵੱਲੋਂ ਉਹਨਾਂ ਦੇ ਭਰਾ ਤੇ ਅਤੇ ਖੁਦ ਹਨੀ ਸੇਠੀ ਤੇ ਕੁਝ ਵੱਡੇ ਅਤੇ ਗੰਭੀਰ ਦੋਸ਼ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਹਨੀ ਸੇਠੀ ਨੇ ਵੀ ਇਸ ਮਾਮਲੇ ਦੇ ਵਿੱਚ ਆਪਣਾ ਪੱਖ ਦੱਸਿਆ ਅਤੇ ਪ੍ਰਿੰਕਲ ਲੁਧਿਆਣਾ ਦੇ ਇੱਕ ਵੱਡਾ ਇਲਜ਼ਾਮ ਲਗਾਇਆ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਦੇ ਪਰਿਵਾਰ ਦਾ ਜੇਕਰ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਹਦਾ ਜ਼ਿੰਮੇਵਾਰ ਪ੍ਰਿੰਕਲ ਲੁਧਿਆਣਾ ਹੋਵੇਗਾ, ਜਿਸ ਤੋਂ ਬਾਅਦ ਪ੍ਰਿੰਕਲ ਲੁਧਿਆਣਾ ਵੀ ਸਾਹਮਣੇ ਆਇਆ। ਇਹ ਤਿੱਕੜੀ ਦੇ ਵਿੱਚ ਹੁਣ ਇਸ ਮਾਮਲੇ ਤੇ ਅਸਲ ਸੱਚ ਵੀ ਕਿਤੇ ਨਾ ਕਿਤੇ ਸਾਫ਼ ਹੁੰਦਾ ਨਜ਼ਰ ਆ ਰਿਹਾ ਹੈ। ਪਹਿਲਾਂ ਤੁਸੀਂ ਦੇਖੋ ਹਨੀ ਸੇਠੀ ਦੀ ਪਤਨੀ ਨੇ ਕੀ ਦੋਸ਼ ਲਗਾਏ ਸੀ ਆਪਣੇ ਲਾਈਵ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਨੀ ਸੇਠੀ ਦੀ ਵਾਈਫ ਏਕਮ ਸੇਠੀ, ਜੋ ਸੋਸ਼ਲ ਮੀਡੀਆ ਤੇ ਹਨੀ ਸੇਠੀ ਜ- ਜਿਹੜਾ ਜ਼ਿਆਦਾ ਛਾਇਆ ਹੋਇਆ ਹੈ। ਮੈਂ ਅੱਜ ਗੱਲ ਕਰਨੀ ਸੀ ਤੋਂ ਸਾਰਿਆਂ ਨਾਲ ਕਿ ਦੋ ਕੁ ਮਹੀਨੇ ਪਹਿਲਾਂ ਮੈਂ ਸ਼ਾਪ ਤੇ ਸੀਗੀ ਤੇ ਹਨੀ ਲੁਧਿਆਣੇ ਸੀ ਤੇ ਮੈਂ ਇਹਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ। ਰਾਤੀ ਅੱਠ ਸਵਾ ਅੱਠ ਦਾ ਟਾਈਮ ਸੀਗਾ ਤੇ ਇਹਨੇ ਇਹਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ। ਵੈਸੇ ਤਾਂ ਮੇਰਾ ਬੇਟਾ ਨਾਲ ਹੀ ਹੁੰਦਾ ਹੈ ਕੈਸ਼, ਉਸ ਦਿਨ ਮੇਰਾ ਬੇਟਾ ਵੀ ਨਹੀਂ ਸੀਗਾ ਤੇ ਇਹਨੇ ਹਲੇ ਅੱਧੇ ਰਸਤੇ ਗੁਰਦੁਆਰੇ ਦੇ ਕੋਲ ਜਾ ਕੇ ਖੇਤਾਂ 'ਚ ਗੱਡੀ ਵਾੜ ਲਈ ਸੀ ਤੇ ਰਾਤੀ ਉੱਤੋਂ ਗੱਡੀ ਦੀਆਂ ਲਾਈਟਾਂ ਵੀ, ਮੇਰੇ ਸ਼ੀਸ਼ੇ ਵੀ ਲੋਕ ਲਗਾਤੇ ਤੇ ਇਹਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਹੈ ਤੇ ਇੱਕ ਹੱਥ ਵੀ ਪਾਇਆ ਏਦਾਂ, ਰੇਪ ਹੀ ਸਮਝ ਲਓ ਜਾਂ ਤਾਂ ਰੇਪ ਹੀ ਹੋ ਗਿਆ ਇੱਕ ਕਿਸਮ ਦਾ। ਤੇ ਫਿਰ ਮੈਂ ਹਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਤਾ ਵੀ। ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹਨੀ ਨੂੰ ਵੀ ਦੱਸੀ ਹੈ ਗੱਲ। ਮੈਂ ਹਨੀ ਨੂੰ ਉੱਥੇ ਬੁਲਾ ਲਿਆ ਸੀ। ਇਹ ਗੱਲ ਉਦੋਂ ਦੀ ਹੈ ਜਦੋਂ ਲਵ ਪੰਜਾਬ ਹਨੀ ਦੀ ਇੰਟਰਵਿਊ ਸੀਗੀ ਤੇ ਮੈਂ ਹਨੀ ਨੂੰ ਫਿਰ ਉੱਥੇ ਆ ਕੇ ਐਫ ਸੀ ਰੁਕਿਆ ਹੈਰੀ ਸੇਠੀ, ਜਿਹੜਾ ਹਨੀ ਸੇਠੀ ਦਾ ਛੋਟਾ ਭਰਾ ਹੈ, ਤੇ ਮੈਂ ਹਨੀ ਨੂੰ ਪਿੱਛੋਂ ਫੋਨ ਚੱਕ ਕੇ ਹਨੀ ਨੂੰ ਫਟਾਫਟ ਕਾਲ ਕੀਤੀ, ਤੁਸੀਂ ਕਿੱਥੇ ਹੋ? ਕਹਿੰਦਾ ਮੈਂ ਲਵ ਪੰਜਾਬੀ ਹਾਂ, ਤੂੰ ਕਿੱਥੇ ਹੈ? ਤੂੰ ਘਬਰਾਈ ਹੋਈ ਹੈ, ਕੀ ਹੋ ਗਿਆ? ਮੈਂ ਕਿਹਾ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ। ਹਨੀ ਸੇਠੀ ਉੱਥੇ ਇੱਕ ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਤਾ ਘਰ, ਉਹਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ, ਉਹਨੇ ਘਰੇ ਭੇਜਤਾ। ਤੇ ਉਸ ਤੋਂ ਬਾਅਦ ਹਨੀ ਸੇਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ ਸੇਠੀ ਅੰਦਰ ਕੇ ਐਫ ਸੀ ਗਿਆ ਸੀ। ਹਨੀ ਨੂੰ ਮੈਂ ਸਾਰੀ ਗੱਲ ਦੱਸੀ, ਉਹ ਕਹਿੰਦੇ ਸੀ ਮੈਂ ਏਦਾਂ ਜਲੂਸ ਕੱਢਣਾ। ਮੈਂ ਉਸ ਵਕਤ ਤਾਂ ਵੀ ਰੋਕਿਆ, ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ, ਘਰ ਜਾ ਕੇ ਆਪਾਂ ਗੱਲ ਕਰਦੇ ਹਾਂ। ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਇਹਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਦੋ ਅਗਲੇ ਦਿਨ ਤੇ ਇਹਦੀ ਮੰਮੀ ਵੀ ਨਹੀਂ ਮੰਨੀ। ਇਸ ਤੋਂ ਪਹਿਲਾਂ ਇਹ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ ਸੇਠੀ। ਉਹ ਉਹਦਾ ਫਰੈਂਡ ਚੀਨੂ ਹੈ, ਚੀਨੂ ਮੁਕਤਸਰ ਕੁੜਤੇ ਪਜਾਮੇ, ਉਹਦੀ ਪੈਲ ਵੀ ਦੁਕਾਨ ਹੈ ਤੇ ਦੋਰਾਹੇ ਵੀ ਦੁਕਾਨ ਹੈ। ਉਹਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ। ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ। ਗੋਪੀ ਨੂੰ ਸਭ ਪਤਾ ਹੈ, ਇਹਦਾ ਹਨੀ ਦਾ ਫਰੈਂਡ ਹੈ ਗੋਪੀ। ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ 'ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ। ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ, ਇਹ ਕੰਮ ਹੁੰਦੇ ਪਏ ਆ ਸਾਡੇ ਘਰ 'ਚ। ਤੇ ਹਨੀ ਸੇਠੀ ਬਾਕੀ ਸੋਸ਼ਲ ਮੀਡੀਆ 'ਚ ਬਹੁਤ ਕੁਝ ਸ਼ੋਅ ਕਰ ਰਿਹਾ ਤੇ ਹਨੀ ਸੇਠੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ। ਤੇ ਹੁਣ ਵੀ ਇਹ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਮੀਨਸ ਮਹੀਨਾ ਇਹ ਵੀ ਗੱਲ ਨੂੰ ਹੋ ਚੁੱਕਾ ਹੈ। ਤੇ ਹਨੀ ਨੇ ਮੈਡਮਾਂ ਰੱਖੀਆਂ ਹੋਈਆਂ, ਉਹਦੇ ਚੋਂ ਇੱਕ ਮੈਡਮ ਦੀ ਹਨੀ ਨਾਲ ਸੈਟਿੰਗ ਸੀਗੀ, ਉਹ ਵੀ ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਤਾਂ ਪਤਾ ਚੱਲਿਆ। ਤੇ ਇਹ ਗੱਲ ਬਿਲਕੁਲ ਸੱਚ ਨਿਕਲੀ। ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਹੈ, ਉਹ ਜਿਹੜੀ ਮਾਫੀ ਮੰਗਦੀ ਪਈ ਹੈ। ਉਹਨੇ ਕਿਹਾ ਵੀ ਅੱਜ ਤੋਂ ਬਾਅਦ ਮੇਰਾ ਹਨੀ ਸੇਠੀ ਨਾਲ ਕੋਈ ਲਿੰਕ ਅਪ, ਕੋਈ ਕੁਝ ਨਹੀਂ ਹੋਊਗਾ। ਇਹ ਮੈਂ ਆਪਣੀ ਬੇਟੀ ਦੀ ਸਹੁੰ ਖਾ ਕੇ ਕਹਿੰਦੀ ਹਾਂ, ਕਿਉਂਕਿ ਹਨੀ ਸੇਠੀ ਨੇ ਸ਼ੁਰੂਆਤ ਕੀਤੀ ਸੀ। ਤੇ ਤਾਂ ਹੀ ਹੁਣ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਹਾਂ। ਮੇਰੇ ਮਾਪਿਓ ਨੂੰ ਵੀ ਬਹੁਤ ਤੰਗ ਕਰ ਰਿਹਾ। ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗਾਲਾਂ ਕੱਢੀਆਂ, ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ। ਰਾਤੀ ਵੀ ਇਹਨੇ ਬਹੁਤ ਗੰਦੀਆਂ ਗਾਲਾਂ ਕੱਢੀਆਂ ਵੀ ਤੇਰੀ ਬੂੜੀ ਐਵੇਂ ਹੈ, ਤੇਰੀ ਬੂੜੀ ਐਵੇਂ ਹੈ। ਤੇ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੀ ਹਾਂ। ਮੈਨੂੰ ਸਵੇਰੇ ਕਿਹਾ ਗਿਆ ਹੈ, ਆਪਣੇ ਭਰਾ ਨੂੰ ਫੋਨ ਕਰ ਤੇ ਇੱਥੋਂ ਤੁਰਦੀ ਲੱਗ। ਮਾਂ ਭਰਾ ਨਾਲ ਰਲਿਆ ਹੋਇਆ, ਨਾ ਉਹਨਾਂ ਨੂੰ ਕੁਝ ਕਹਿੰਦਾ ਹੈ, ਨਾ ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਹੈ ਕਿ ਮੈਂ ਕੋਈ ਗੱਲ ਕਰਾਂ। ਇਹਨੇ ਉਹਨੂੰ ਹੱਥ ਤੱਕ ਥੱਪੜ ਤੱਕ ਨਹੀਂ ਲਾਇਆ। ਹੁਣ ਮੈਨੂੰ ਨਹੀਂ ਪਤਾ ਕਿਉਂ ਇਹਦੀਆਂ ਕਰਤੂਤਾਂ ਇਹਨੂੰ ਉਹਨਾਂ ਨੂੰ ਪਤਾ ਹੈ, ਪਤਾ ਨਹੀਂ ਇਹ ਕੀ ਹੈ ਰਲੇ ਹੋਏ ਹੈ। ਪਲੀਜ਼ ਮੈਂ ਇਹੀ ਸਾਰਿਆਂ ਨੂੰ ਕਹੂੰਗੀ, ਪਲੀਜ਼ ਮੇਰੀ ਹੈਲਪ ਕਰੋ ਆਪਣੀ ਛੋਟੀ ਭੈਣ ਦੀ। Thank you.
ਆਪਣੀ ਪਤਨੀ ਦੇ ਇਸ ਲਾਈਵ ਦੇ ਵਾਇਰਲ ਹੋਣ ਤੋਂ ਬਾਅਦ ਹੀ ਹਨੀ ਸੇਠੀ ਵੀ ਸਾਹਮਣੇ ਆਏ, ਜਿਨ੍ਹਾਂ ਨੇ ਕਿ ਇਸ ਮਾਮਲੇ ਤੇ ਆਪਣਾ ਪੱਖ ਰੱਖਿਆ ਅਤੇ ਉੱਥੇ ਹੀ ਪ੍ਰਿੰਕਲ ਲੁਧਿਆਣਾ ਤੇ ਵੱਡੇ ਇਲਜ਼ਾਮ ਲਗਾ ਦਿੱਤੇ। ਪ੍ਰਿੰਕਲ ਲੁਧਿਆਣਾ, ਜਿਹਦੇ ਨਾਲ ਕਦੇ ਹਨੀ ਸੇਠੀ ਦੀ ਪੱਕੀ ਦੋਸਤੀ ਸੀ, ਉਸ ਦੇ ਉੱਪਰ ਅਜਿਹੇ ਸਖਤ ਅਤੇ ਵੱਡੇ ਇਲਜ਼ਾਮ ਲਗਾ ਦੇਣ ਦੇ ਨਾਲ ਲੋਕਾਂ ਨੂੰ ਵੀ ਬਹੁਤ ਜ਼ਿਆਦਾ ਹੈਰਾਨਗੀ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੇਰੇ ਇਦਾਂ ਦਾ ਟਾਈਮ ਆਇਆ ਹੋਇਆ ਵੀ ਇੱਕ ਪਹਿਲਾਂ ਵੀ ਮੈਂ ਕਿਹਾ ਵੀ ਇਸ ਨਾਲ ਯਾਰੀ ਕਰਕੇ ਦੋ ਬੰਦੇ ਪਹਿਲਾਂ ਇਹਨੇ ਸੁਸਾਈਡ ਕਰਾ ਗਏ, ਕਿੰਨਿਆਂ ਨੂੰ ਟੌਰਚਰ ਕਰਕੇ ਇਹਨੇ ਪੈਸੇ ਲਏ ਆ, ਸਾਰਾ ਕੁਝ ਲਿਆ, ਹੁਣ ਇਹ ਸਾਡੇ ਘਰ ਵੱਲ ਆਇਆ ਹੋਇਆ, ਠੀਕ ਆ। ਹੁਣ ਵੀ ਇਸ ਟਾਈਮ ਅਸੀਂ ਰਾਤ ਦੇ ਹਸਪੀਟਲ ਨਾਲ ਜਦ ਦੇ ਇਹਨੇ ਵੀਡੀਓ ਪਾਈ ਆ, ਵਾਈਫ ਮੇਰੀ ਨੂੰ ਨਾਈਨਥ ਮੰਥ ਲੱਗਿਆ ਹੋਇਆ, ਠੀਕ ਆ। ਭਰਾ ਮੇਰਾ ਘਰੇ ਹੈ ਨਹੀਂਗਾ, ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ ਕੀ ਨਾ ਕਰਾਂ, ਠੀਕ ਆ। ਰਹੀ ਉਹ ਵੀਡੀਓ ਦੀ ਗੱਲ, ਹਰੇਕ ਆਦਮੀ ਜਨਾਨੀ ਦੇ ਵਿੱਚ ਕੁਛ ਨਾ ਕੁਛ ਗੱਲਬਾਤ ਹੁੰਦੀ ਹੈ। ਨੌ ਸਾਲ ਤੋਂ ਮੈਂ ਵਿਆਹ ਹੋਇਆ, ਤਿੰਨ ਚਾਰ ਵਾਰ ਸਾਡੇ ਵਿੱਚ ਆਪਸ ਗੱਲਬਾਤ ਹੋਈ ਹੈ ਔਰ ਘਰ ਦੇ ਬਹਿੰਦੇ ਸੀ, ਗੱਲਬਾਤ ਹੋ ਜਾਂਦੀ। ਤੁਹਾਡੀ ਵੀ ਭੈਣਾਂ ਹੋਣਗੀਆਂ, ਤੁਹਾਡੀ ਵੀ ਵਾਈਫ ਹੋਣਗੀਆਂ, ਹਰੇਕ ਦੀ ਆਪਸ 'ਚ ਬਹਿਸ ਹੁੰਦੀ ਹੈ। ਇਹਨੇ ਉਸ ਚੀਜ਼ ਦਾ ਫਾਇਦਾ ਉਠਾ ਕੇ ਜਦੋਂ ਦਾ ਇਹ ਹੁਣ ਛੇ ਸੱਤ ਅੱਠ ਮਹੀਨੇ ਤੋਂ ਸਾਡੇ ਨਾਲ ਆਇਆ ਹੋਇਆ, ਇਹਦੀ ਰਿਸ਼ਤੇਦਾਰੀ 'ਚ ਭੈਣ ਲੱਗਦੀ ਹੈ ਮੇਰੀ ਵਾਈਫ, ਠੀਕ ਆ, ਪ੍ਰਿੰਕਲ ਦੀ। ਇਹਨੂੰ ਪਤਾ ਲੱਗਦਾ ਵੀ ਏਕਮ ਲੜ ਕੇ ਮੇਰੇ ਸਹੁਰੇ ਗਈ ਹੋਈ ਆ, ਠੀਕ ਆ। ਇਹਨੇ ਉਸ ਤੋਂ ਬਾਅਦ ਕੀ ਕੀਤਾ, ਉਹਦੇ ਤੱਕ ਪਹੁੰਚ ਵੀਡੀਓਜ਼ ਨੇ ਇਹਦੇ ਕੋਲ। ਟ੍ਰਿੰਕਲ ਕਹਿੰਦਾ ਮੇਰੀ ਵਾਈਫ ਨੂੰ ਵੀ ਇਹ ਮੈਂ ਤੈਨੂੰ ਤਾਂ ਦਊਂਗਾ, ਪਹਿਲਾਂ ਤੂੰ ਮੈਨੂੰ ਵੀਡੀਓ ਬਣਾ ਕੇ ਦੇ, ਤੇ ਇਹਨੇ ਨੇ ਤੈਨੂੰ ਨਾਲ ਨਹੀਂ ਰੱਖਣਾ ਹੈਗਾ। ਵੀ ਇਹ ਇਹਦਾ ਭਰਾ ਤੇ ਇਹਦੀ ਮੰਮੀ ਇਹ ਸਾਰੇ ਰਲ ਕੇ ਡੈਡੀ ਦੇ ਜਾਣ ਤੋਂ ਬਾਅਦ ਤੈਨੂੰ ਘਰੋਂ ਕੱਢਣਾ ਚਾਹੁੰਦੇ ਨੇ। ਵਾਈਫ ਛੱਡੋ, ਇਹਨੇ ਮੇਰੇ ਪੰਜ ਸਾਲ ਦੇ ਬੇਟੇ ਤੋਂ ਵੀ ਵੀਡੀਓ ਬਣਵਾ ਲਈ, ਜਿਹਦੇ ਕਿ ਗਵਾਹ ਮੇਰੀ ਸੱਸ ਵੀ ਆ, ਠੀਕ ਆ। ਉਸ ਤੋਂ ਬਾਅਦ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਮੇਰੀ ਕਿਸੇ ਕੋਲ ਵੀ ਕੋਈ ਵੀ ਇਦਾਂ ਦੀ ਕਿਸੇ ਵੀ ਕੋਈ ਕੁੜੀ ਨਾਲ ਜਾਂ ਕੁਛ ਵੀ ਫੋਟੋ ਵੀਡੀਓ ਪਾ ਦੇਵੇ, ਉਹਦੇ ਤੇ ਮੇਰਾ ਕੋਈ ਕਲੇਮ ਨਹੀਂ ਹੋਊ, ਕੁਛ ਨਹੀਂ ਹੋਊਗਾ। ਪਰ ਤੂੰ ਯਾਰ ਇੰਨਾ ਘਟੀਆ ਬੰਦਾ, ਇੰਨਾ ਘਟੀਆ ਬੰਦਾ, ਤੂੰ ਸਾਡੇ ਘਰ ਤੱਕ ਗਿਰਿਆ ਆਇਆ ਵਾ, ਤੂੰ ਆਪਣੀ ਭੈਣ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਆ, ਠੀਕ ਆ। ਨਾ ਤਾਂ ਮੈਂ ਕਿਸੇ ਦਾ ਰੇਪ ਕੀਤਾ, ਠੀਕ ਆ, ਨਾ ਕੁਛ ਹੋਰ ਕੀਤਾ। ਜਿਹੜੀ ਜਿਹੜੀ ਤੋਹਮਤਾਂ ਜੋ ਜਿਹਦੇ ਨੇੜੇ ਸੀ ਉਹ ਉਸ ਬਾਰੇ ਬਕਵਾਸ ਉਹਦੇ ਤੋਂ ਕਰਵਾਤੀ ਆ, ਇਸ ਆਧਾਰ ਤੇ ਵੀ ਉਹਨੇ ਤੁਹਾਨੂੰ ਰੱਖਣਾ ਨਹੀਂ ਹੈਗਾ, ਆਪਾਂ ਉਹਦੇ ਤੇ ਸਬੂਤ ਪੇਸ਼ ਕਰਾਂਗੇ, ਠੀਕ ਆ। ਸਬੂਤ ਜੇ ਕੋਈ ਹੈਗਾ ਕਿਸੇ ਨਾਲ ਵੀ ਮੇਰਾ ਰਹਿਣ ਦਾ ਜਾਂ ਫਿਰਨ ਦਾ ਜਾਂ ਕਿੱਥੇ ਵੀ ਹੋਣ ਦਾ, ਉਹ ਤੂੰ ਬੇਝਿਜਕ ਹੋ ਕੇ ਪਾ ਸਕਦਾ। ਸਾਰੇ ਦੋਰਾਹੇ ਨੂੰ, ਪਾਇਲ ਨੂੰ, ਲੁਧਿਆਣੇ ਨੂੰ ਪਤਾ ਮੈਂ ਕਿਵੇਂ ਦਾ ਹੈਗਾ ਕਿਵੇਂ ਨਹੀਂ। ਪਰ ਅੱਜ ਮੇਰਾ ਬਾਪੂ ਹੈ ਨਹੀਂਗਾ, ਠੀਕ ਆ। ਮੈਨੂੰ ਪਤਾ ਵੀ ਸਾਡੇ ਤੇ ਕੀ ਮੁਸੀਬਤ ਆਈ ਹੋਈ ਹੈ, ਕੀ ਨਹੀਂ ਆਈ ਹੈਗੀ। ਪਰਿਵਾਰ ਦੇ ਮੁੰਡੇ ਨੂੰ ਸੁਸਾਈਡ ਕਰਵਾਇਆ, ਸਾਰੇ ਲੁਧਿਆਣੇ ਨੂੰ ਪਤਾ, ਸਾਰੇ ਲੁਧਿਆਣੇ ਨੂੰ ਇਹ ਗੱਲ ਪਤਾ। ਪਰ ਕੋਈ ਇਹਨੇ ਬਰਾਬਰ ਬੋਲਣ ਦੀ ਹਿੰਮਤ ਤਾਂ ਨਹੀਂ ਰੱਖਦਾ ਵੀ ਇਹ ਗੰਦ ਹੀ ਬੋਲਦਾ। ਜੇ ਲੜਾਈ ਹੋਣੀ ਹੁੰਦੀ, ਨੌ ਸਾਲ ਹੋ ਗਏ ਵਿਆਹ ਨੂੰ, ਠੀਕ ਆ, ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਛੇ ਸਾਲ ਚ ਹੋਣੀ, ਨੌ ਸਾਲ, ਅੱਠ ਸਾਲ ਦੇ ਵਿੱਚ ਲੜਾਈ ਹੋਊਗੀ ਸਾਡੀ। ਲੜਾਈ ਤਿੰਨ ਚਾਰ ਵਾਰ ਹੋਈ ਆ, ਪਰ ਐਦਾਂ ਕਿਸੇ ਨਾਲ ਜੋੜਨਾ ਜਾਂ ਜਾਣ ਕੇ ਉਹਨੂੰ ਭੜਕਾਉਣਾ, ਜਨਾਨੀ ਨੂੰ ਕੋਈ ਵੀ, ਚਾਹੇ ਤੁਹਾਡੀ ਵਾਈਫ ਆ, ਤੁਹਾਡੀ ਭੈਣ ਆ, ਜਾਂ ਕੋਈ ਵੀ, ਅਗਲਾ ਕਹੂਗਾ ਵੀ ਇਹਦੇ ਬਾਹਰ ਕਿਸੇ ਨਾਲ ਰਿਲੇਸ਼ਨ ਆ, ਠੀਕ ਆ, ਤਾਂ ਆਬਵੀਅਸ ਆ ਉਹਨੇ ਭੜਕਣਾ ਹੀ ਭੜਕਣਾ। ਉੱਪਰ ਜੀ ਆਪਾਂ ਲੜੇ ਹੋਈਏ ਉਹ ਤਾਂ ਗੱਲ ਹੋਰ ਆ, ਠੀਕ ਆ। ਸੋ ਮੈਂ ਕਹਿਣ ਦੀ ਬੇਨਤੀ ਇਹ ਕਰਨੀ ਚਾਹੁੰਦਾ ਵੀ ਤੁਸੀਂ ਵੀ ਪਰਿਵਾਰ ਵਾਲੇ ਹੋ, ਨਾ ਤਾਂ ਮੇਰੀ ਹਿੰਮਤ ਹੈਗੀ ਆ ਵੀ ਮੈਂ ਆਪਣੀ ਜਨਾਨੀ ਦੀ ਵੀਡੀਓ ਪਾਵਾਂ ਜਾਂ ਹਸਪੀਟਲ ਅੰਦਰ ਜਾ ਕੇ ਵੀਡੀਓ ਬਣਾ ਕੇ ਪਾਵਾਂ। ਇਸ ਟਾਈਮ ਵੀ ਅਸੀਂ ਸਿੱਧੂ ਹਸਪੀਟਲ 'ਚ ਫਿਰਦੇ ਹਾਂ, ਭਰਾ ਮੇਰਾ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ, ਮੈਨੂੰ ਪਤਾ ਹਾਲਤ। ਉਹਦੇ ਦੋਸਤ ਦੀ ਘਰ ਦੀ ਦੀ ਤੋਹਮਤਾਂ ਲਾਤੀਆਂ ਆਪਸ ਦੇ ਵਿੱਚ ਵੀ ਹਾਂ ਉਹਦੀ ਜ਼ਿਆਦਾ ਬਣਦੀ ਆ। ਉਹ ਹੁਣ ਇਹ ਕਹਿ ਰਿਹਾ ਮੈਂ ਉਹਨੂੰ ਕਿਵੇਂ ਮੂੰਹ ਦਿਖਾਵਾਂ। ਭੈਣ ਭਰਾ ਵਾਲਾ ਉਹਨਾਂ ਦਾ ਰਿਸ਼ਤਾ, ਠੀਕ ਆ, ਸਾਰੀਆਂ ਗੱਲਾਂ ਇਹਨੂੰ ਸਿਖਾਈਆਂ ਗਈਆਂ। ਜੇ ਐਦਾਂ ਦਾ ਕੁਝ ਹੁੰਦਾ ਤਾਂ ਪਹਿਲਾਂ ਨਾ ਦੱਸਦੀ। ਪਿਛਲੇ ਹਫਤੇ ਮੇਰੀ ਸਹੁਰਿਆਂ ਨਾਲ ਫੋਟੋ ਆ, ਠੀਕ ਆ, ਸਾਡਾ ਵਧੀਆ ਆਣ ਜਾਣਾ, ਸਾਰਾ ਕੁਝ ਵਧੀਆ ਵਾ, ਠੀਕ ਆ, ਬਸ ਇੱਕ ਇਹ ਇਹਦੇ ਕੋਲ ਹੈ ਹੀ ਆ ਕੁਛ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਮੇਰੇ ਕੋਲ ਇਹਦੇ ਘਰਦਿਆਂ ਦੀ ਦੁਆਲੇ ਦੀਆਂ ਬਹੁਤ ਵੀਡੀਓ ਪਈਆਂ ਨੇ ਜੋ ਕਿ ਇਹਦੀਆਂ ਪਰਿਵਾਰਕ ਹੈ ਔਰ ਪਰਿਵਾਰ 'ਚ ਬੈਠ ਕੇ ਦੇਖਣ ਵਾਲੀਆਂ ਵੀ ਨਹੀਂ ਹੈਗੀਆਂ।
ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ, ਮੈਂ ਕਦੀ ਵੀ ਉਹ ਚੀਜ਼ ਨਹੀਂ ਕਰੂੰਗਾ, ਕਿਉਂਕਿ ਮੇਰੇ ਲਈ ਇੱਕ ਲੇਡੀਜ਼ ਦੀ ਰਿਸਪੈਕਟ, ਕਿਸੇ ਦਾ ਘਰ ਬਚਿਆ ਰਵੇ, ਉਹ ਬਹੁਤ ਵੱਡੀ ਗੱਲ ਆ। ਤੂੰ ਜੋ ਗੰਦ ਪਾਉਣਾ ਸੀ, ਜੋ ਕਰਨਾ ਸੀ, ਬੰਦਾ ਬੰਦਿਆਂ ਵਾਲੀ ਲੜਾਈ ਲੜਦਾ, ਸਾਨੂੰ ਕਹਿੰਦਾ ਆਪਣੀ ਭੈਣ ਦਾ ਹੀ ਘਰ ਬਰਬਾਦ ਕਰਨਾ, ਅਸੀਂ ਤਾਂ ਫੇਰ ਇਕੱਠੇ ਆ। ਇੰਨੀ ਗੱਲ ਦੀ ਤੈਨੂੰ ਸ਼ਰਮ ਨਹੀਂ ਆਈ? ਤੂੰ ਪਿਛਲੀ ਵੀਡੀਓ 'ਚ ਵੀ ਇਹ ਗੱਲ ਕਹਿ ਰਿਹਾ ਵੀ ਉਹ ਨੌਵੇਂ ਵੀ ਉਹ ਹਨੀ ਕਹਿੰਦਾ ਵੀਹ ਦਿਨ ਰੁਕ ਜਾ। ਵੀਹ ਦਿਨ ਮੈਂ ਤਾਂ ਕਹਿੰਦਾ ਸੀਗਾ ਵੀ ਉਹਨੂੰ ਨੌਵਾਂ ਮਹੀਨਾ ਲੱਗਿਆ ਹੋਇਆ, ਜਿਹੜਾ ਕਿ ਹਰੇਕ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਜਨਾਨੀ ਨੂੰ, ਸਭ ਨੂੰ ਲੱਗਦਾ। ਦੁਨੀਆ ਤੇ ਇੱਕ ਔਰਤ ਆਈ ਹੈ ਨਾ, ਉਹ ਸਭ ਨੂੰ ਲੱਗਦਾ। ਤੇ ਅਸੀਂ ਕਿੱਦਾਂ ਦੇ ਹੈਗੇ ਆ, ਕਿੱਦਾਂ ਦੇ ਨਹੀਂ, ਸਾਡੇ ਕੋਲ ਉਹ ਸਾਰਿਆਂ ਨੂੰ ਸਭ ਨੂੰ ਪਤਾ, ਤੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਪਰ ਉਹ ਮਾੜਾ ਟਾਈਮ ਆਇਆ ਹੋਇਆ ਸੀਗਾ, ਉਹਨੇ ਸਾਨੂੰ ਦੋ ਮਹੀਨੇ ਬਾਅਦ ਹੀ ਦੱਸਿਆ ਵੀ ਇਦਾਂ ਗੱਲਬਾਤ ਹੋਈ ਸੀ। ਮੇਰੇ ਤੋਂ ਗੁੱਸੇ 'ਚ ਉਹਨੇ ਵੀਡੀਓ ਬਣਵਾ ਲਈ, ਘੁੰਮਣ ਸਾਹਿਬ ਵਕੀਲ ਸਾਹਿਬ ਦਾ ਨੰਬਰ ਦਿੱਤਾ ਵੀ ਇਹਨਾਂ ਨੂੰ ਫੋਨ ਕਰਕੇ ਇੱਥੇ।
ਪਹਿਲਾਂ ਹਨੀ ਸੇਠੀ ਦੀ ਪਤਨੀ ਦੇ ਲਾਈਵ ਆਉਣ ਤੋਂ ਬਾਅਦ ਤੇ ਉਸ ਤੋਂ ਬਾਅਦ ਹਨੀ ਸੇਠੀ ਵੱਲੋਂ ਸਪਸ਼ਟੀਕਰਨ ਦਿੱਤੇ ਜਾਣ ਤੋਂ ਬਾਅਦ ਅਤੇ ਪ੍ਰਿੰਕਲ ਲੁਧਿਆਣਾ ਤੇ ਵੱਡੇ ਇਲਜ਼ਾਮ ਲਾਏ ਜਾਣ ਤੋਂ ਬਾਅਦ ਪ੍ਰਿੰਕਲ ਲੁਧਿਆਣਾ ਦੁਆਰਾ ਇਹ ਕਹੇ ਜਾਣ ਤੇ ਇੱਕ ਲਾਈਵ ਕੀਤਾ ਗਿਆ ਕਿ ਉਸ ਦਾ ਲਾਸਟ ਲਾਈਵ ਹੈ। ਤੇ ਦੋਸਤੋ, ਹੁਣ ਇਸ ਮਾਮਲੇ ਦੇ ਵਿੱਚ ਤਿਕੋਣੇ ਪੱਖ ਸਾਹਮਣੇ ਆਏ ਨੇ ਤੇ ਉੱਥੇ ਕਿਤੇ ਨਾ ਕਿਤੇ ਇਸ ਸਾਰੇ ਵਿਵਾਦ ਦੀ ਤਸਵੀਰ ਵੀ ਸਾਫ਼ ਹੁੰਦੀ ਜਾਪਦੀ ਹੈ। ਤੁਹਾਨੂੰ ਇਸ ਸਾਰੇ ਮਾਮਲੇ ਦੇ ਵਿੱਚ ਕੌਣ ਦੋਸ਼ੀ, ਕੌਣ ਸਹੀ ਲੱਗਦਾ ਹੈ? ਕੀ ਤੁਹਾਨੂੰ ਲੱਗਦਾ ਹੈ ਹਨੀ ਸੇਠੀ ਸਹੀ ਹੈ ਆਪਣੀ ਥਾਂ ਤੇ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ, ਜਾਂ ਫਿਰ ਤੁਸੀਂ ਉਸ ਸ਼ਖਸ ਦਾ ਨਾਂ ਵੀ ਕਮੈਂਟਾਂ ਦੇ ਵਿੱਚ ਮੈਂਸ਼ਨ ਕਰ ਸਕਦੇ ਹੋ ਜਿਹੜਾ ਤੁਹਾਨੂੰ ਇਸ ਮਾਮਲੇ ਦੇ ਵਿੱਚ ਸਹੀ ਅਤੇ ਜਾਂ ਫਿਰ ਕਸੂਰਵਾਰ ਲੱਗਦਾ ਹੈ। ਤੇ ਆਓ ਹੁਣ ਤੁਹਾਨੂੰ ਦਿਖਾ ਦਿੰਨੇ ਆ ਕਿ ਆਖਰ ਪ੍ਰਿੰਕਲ ਲੁਧਿਆਣਾ ਨੇ ਵੀ ਹਨੀ ਸੇਠੀ ਦੇ ਇਲਜ਼ਾਮਾਂ ਤੋਂ ਬਾਅਦ ਕੀ ਕਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਿੰਕਲ। ਮੈਂ ਨਾ ਸਵੇਰੇ ਪੰਜ ਵਜੇ ਆਗਰੇ ਆਇਆ ਸੀ ਮਾਰਕੀਟਿੰਗ ਦੇ ਆਪਣੇ ਕੰਮ ਦੇ ਚੱਕਰ 'ਚ, ਤੇ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ। ਮੈਨੂੰ ਇੱਕ ਇਹਨੂੰ ਵੀ ਗੱਲ ਕਰਨੀ ਸੀ, ਹੰਨੀ ਸੇਠੀ ਨੂੰ ਤੇ ਇਹਦੇ ਭਰਾ ਕੱਛੂ ਕੁੰਬੇ ਨੂੰ, ਕਿ ਮੈਂ ਉਸਤਾਦ ਤੁਹਾਡੀਆਂ A to Z ਸਾਰੀਆਂ ਵੀਡੀਓ ਕਰਤੀਆਂ ਡਿਲੀਟ, ਕਿਉਂਕਿ ਤੁਹਾਡੀ ਔਕਾਤ ਹੈ ਨਹੀਂ ਕਿ ਮੈਂ ਤੁਹਾਨੂੰ ਪ੍ਰਮੋਟ ਕਰਾਂ। ਦੂਜੀ ਗੱਲ, ਤੂੰ ਜਿਹੜੀ ਅੱਜ ਲਾਈਵ ਪਾਈ ਕਿ ਮੇਰੀ ਛੱਛ ਐ ਕਹਿੰਦੀ ਤੇ ਮੇਰਾ ਫਲਾਣਾ ਇਹ ਕਹਿੰਦਾ, ਘਬਰਾ ਨਾ, ਫੈਮਲੀਆਂ ਸਾਰਿਆਂ ਦੇ ਘਰੇ ਹੈਗੀਆਂ, ਚਿੰਤਾ ਨਾ ਕਰ। ਜੇ ਤੇਰੇ ਖਿਲਾਫ ਪ੍ਰੈਸ ਕਾਨਫਰੰਸ ਕਰਨੀ ਪਈ ਨਾ, ਉਹ ਦੱਸ ਦੇਣਗੇ ਮੇਰੇ ਪਰਿਵਾਰ ਵਾਲੇ ਵੀ ਤੇਰੀ ਵਾਈਫ ਸਿੱਧਕ ਨਾਲ ਜਦੋਂ ਐਕਟਿਵਾ ਤੇ ਚੜ੍ਹ ਕੇ ਮੇਰਾ ਨੰਬਰ ਲੈਣ ਆਈ ਸੀ ਕਿ ਹਾਂ ਹਨੀ ਤੰਗ ਕਰਦਾ, ਉੱਥੋਂ ਲੈ ਕੇ ਸੰਦੀਪ ਵੀਰੇ ਦੇ ਘਰ ਤੱਕ ਕੰਪਰੋਮਾਈਜ਼ 'ਚ ਜਿੰਨੇ ਬੰਦੇ ਬੈਠੇ ਸੀ ਸਾਰਾ ਕੁਝ। ਤੂੰ ਜਿਹੜੀਆਂ ਕਹਾਣੀਆਂ ਬਣਾ ਕੇ ਪੇਸ਼ ਕਰਦਾ ਨਾ, ਮੇਰੀ ਵਾਈਫ ਨੂੰ ਐਂ ਕਰਤਾ, ਤੇਰਾ ਕਿਰਦਾਰ ਦੁਨੀਆ ਨੂੰ ਪਤਾ।
ਤੇ ਇਹ ਅੱਜ ਤੋਂ ਬਾਅਦ ਨਾ ਤੇਰੇ ਖਿਲਾਫ ਮੈਂ ਵੀਡੀਓ ਪਾਵਾਂ ਤੇ ਨਾ ਮੈਂ ਤੈਨੂੰ ਕੱਛੂ ਕੁੰਬੇ ਨੂੰ ਤੇ ਤੈਨੂੰ ਪ੍ਰਮੋਟ ਕਰਾਂ। ਮੈਂ ਕਰਨਾ ਆਪਦਾ ਕੰਮ, ਤੁਸੀਂ ਹੈਗੇ ਹੋ ਸਾਲਿਓ ਵਿਹਲੇ। ਸਮਝ ਆਈ ਗੱਲ? ਤੁਸੀਂ ਫ੍ਰੀ ਦੀ ਭਾਲਦੇ ਹੋ, ਤੁਹਾਨੂੰ ਆਦਤ ਪੈ ਗਈ ਏ ਕਿ ਬੇਇੱਜ਼ਤੀ ਕਰਾ ਕੇ ਆਪਣੀ ਪ੍ਰਮੋਸ਼ਨ ਕਰਨ ਦੀ। ਤੁਹਾਡਾ ਉਹ ਬਿਗ ਬੋਸ 'ਚ ਜਾਣ ਦਾ ਇਰਾਦਾ ਹੈ ਕਿ ਬੇਇੱਜ਼ਤੀ ਕਰਾ ਲਓ ਚੰਗੀ ਤਰ੍ਹਾਂ, ਜਿੱਦਾਂ ਬਾਕੀ ਸਾਰੇ ਕਰਦੇ ਨੇ। ਤੁਸੀਂ ਹੈਗੇ ਵਿਹਲੇ, ਅਸੀਂ ਹੈਗੇ ਕਾਰੋਬਾਰੀ। ਤੇ ਦੂਜੀ ਗੱਲ, ਤੇਰੇ ਤੋਂ ਨਾ ਮੈਂ ਡਰਦਾ, ਨਾ ਮੈਂ ਤੇਰੇ ਤੋਂ ਦਬਦਾ, ਨਾ ਤੂੰ ਮੈਨੂੰ ਧਮਕੀਆਂ ਦੇ ਉਹ ਸੁਸਾਈਡ ਦੀਆਂ ਜਿੰਦੇ ਕੋਲੋਂ ਦਵਾਨਾ ਪਿਆ। ਸਾਰੀਆਂ ਕਾਨੂੰਨੀ ਕਾਰਵਾਈਆਂ ਕਰਾਉਂਗਾ। ਜੋ ਤੇਰੇ ਭਰਾ ਨੇ ਬਕਵਾਸ ਕੀਤੀ, ਪੰਜ ਕੁੜੀਆਂ, ਨਸ਼ੇ, ਇਹ ਉਹ, ਤੇਰੇ ਭਰਾ ਨੇ ਤਾਂ ਵੀਡੀਓ ਡਿਲੀਟ ਕਰਤੀ, ਮੈਂ ਸਕਰੀਨ ਰਿਕਾਰਡਿੰਗ ਤੇ ਉਹਦਾ ਲਿੰਕ ਕਾਪੀ ਕਰਕੇ ਰੱਖਿਆ ਹੋਇਆ। ਤੂੰ ਘਬਰਾ ਨਾ, ਮੇਰੇ ਕੋਲ ਸਾਰਾ ਡਾਟਾ ਪਿਆ। ਪਹਿਲ ਕਰਨੀ ਨਹੀਂ, ਦੂਲ ਛੱਡਣੀ ਨਹੀਂ। ਸਮਝ ਆਈ ਗੱਲ? ਜਿਹੜੀ ਤੂੰ ਕੁੜੀ ਨੂੰ ਫੋਨ ਕਰਕੇ ਚਾਰ ਪੰਜ ਦਿਨ ਪਹਿਲਾਂ ਧਮਕੀਆਂ ਵੀ ਦਿੱਤੀਆਂ ਨਾ, ਉਹ ਵੀ ਮੇਰੇ ਕੋਲ ਤੇਰਾ ਸਾਰਾ ਪਿਆ। ਸੋ ਦੋਸਤੋ, ਤੁਸੀਂ ਵੀ ਸਾਰੇ ਹੁਣ ਅਲਰਟ ਹੋ ਜਾਓ, ਆਪਾਂ ਇਹਦੇ ਖਿਲਾਫ ਕੋਈ ਵੀਡੀਓ ਨਹੀਂ ਪਾਣੀ। ਇਹ ਤਾਂ ਹੈਗਾ ਵਿਹਲਾ, ਇਹ ਭਾਲਦਾ ਪ੍ਰਮੋਸ਼ਨ। ਜਿਹੜੇ ਮੇਰੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਖਾਸ ਕਰਕੇ ਬੇਨਤੀ ਏ ਵੀ ਇਹ ਵਿਹਲਾ, ਇਹਨੂੰ ਆਦਤ ਪਈ ਹੋਈ ਹੈ ਲੋਕਾਂ ਦੇ ਪਰਿਵਾਰਾਂ ਦੀਆਂ ਵੀਡੀਓ, ਕਦੀ ਢੋਲ ਵਾਲੇ ਦੀ ਬਦਦੁਆ ਲੈ ਲਈ, ਕਦੀ ਕਿਸੇ ਦੇ ਪਰਿਵਾਰ ਦੀ ਬਦਦੁਆ ਲੈ ਲਈ। ਇਹਨੂੰ ਤਾਂ ਆਦਤ ਹੈਗੀ ਏ, ਇਹਦੇ ਤੇ ਤਾਂ ਪੈਣੀ ਹੈ ਭਾਰੀ। ਆਪਾਂ ਕਾਹਨੂੰ ਇਹਦੀ ਖੱਚ ਦੀ ਪ੍ਰਮੋਸ਼ਨ ਕਰਨੀ? ਸੋ ਸਾਰਿਆਂ ਦਾ ਧੰਨਵਾਦ ਜਿਹੜੇ ਸਪੋਰਟ ਕਰਦੇ ਆ। Love you all.